ਇਹ ਹਿੰਦੁਸਤਾਨ ਅਤੇ ਪਾਕਿਸਤਾਨ ਦਾ ਜਿਹੜਾ ਬਾਰਡਰ ਹੈ, ਉਹਦੇ ਬਿਲਕੁਲ ਨਜ਼ਦੀਕ ਹੈ ਔਰ ਕਿਹੜੇ ਬੰਕਰ ਦੀ ਸਫਾਈ ਕਰਦਿਆਂ ਕਰਦਿਆਂ ਇਸ ਨੌਜਵਾਨ ਦੀ ਮੌਤ ਹੋਈ, ਉਹ ਵੀ ਤੁਹਾਨੂੰ ਦਿਖਾਵਾਂਗੇ। ਪਰ ਕੁਝ ਤਸਵੀਰਾਂ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ ਕਿਉਂਕਿ ਬਾਰਡਰ ਜਿਹੜਾ ਬਿਲਕੁਲ ਨਾਲ ਹੈ ਔਰ ਨੈਸ਼ਨਲ ਸਿਕਿਉਰਿਟੀ ਦੀ ਕਰਕੇ ਅਸੀਂ ਉਹ ਬਾਰਡਰ ਦੀਆਂ ਤਸਵੀਰਾਂ ਤਾਂ ਨਹੀਂ ਦਿਖਾ ਸਕਦੇ, ਪਰ ਘਰ ਦੇ ਅੰਦਰ ਦੀ ਤਸਵੀਰ ਤੁਹਾਨੂੰ ਜ਼ਰੂਰ ਦਿਖਾਵਾਂਗੇ, ਜਿਸ ਕਿਉਂਕਿ ਪਾਕਿਸਤਾਨ ਨੇ ਤੇ ਆਪਣੀਆਂ ਹਰਕਤਾਂ ਤੋਂ ਬਾਜ਼ ਆਉਣਾ ਨਹੀਂ, ਤੇ ਜੇ ਉਹਨੇ ਬਾਜ਼ ਨਹੀਂ ਆਉਣਾ ਤੇ ਕਮ ਸੇ ਕਮ ਅਸੀਂ ਆਪਣਾ ਸੁਧਾਰ ਕਰ ਲਈਏ ਤੇ ਜ਼ਿਆਦਾ ਵਧੀਆ ਰਹੇਗਾ।
नहीं, उम्मीद करते हैं कि ਬਾਜ਼ ਆਣਾ ਨਹੀਂ। ਹਾਂ, ਸੁਧਾਰ ਕਰ ਲਈਏ। चलो, वैसे चौदह के बाद तो काफ़ी शांति थी, खासकर हमारे इस बॉर्डर कोई इस, इस तरह की वारदात नहीं होती थी।
ਪੁਲਵਾਮਾ ਦੇ ਟਾਈਮ ਵੀ ਇਸ ਤਰ੍ਹਾਂ ਹੋਇਆ ਸੀ।
हाँ, गाँव में।
ਇਸ ਬੱਚੇ ਦਾ ਸਰਕਾਰ ਜ਼ਿੰਮੇਵਾਰ ਹੈ, ਕਿਉਂਕਿ ਇਹ ਦੇਖੋ ਕਿੰਨਾ ਕਿੰਨਾ ਪਾਣੀ ਦਾ ਸੱਪ ਕੀੜਾ ਜੋ ਵਿੱਚ ਪਿਆ ਆ। ਤੇ ਤੁਸੀਂ ਦੱਸੋ ਕਿ ਗੌਰਮੈਂਟ ਨੇ ਕੀ ਕੀਤਾ ਹੈ?
ਹੂੰ
ਤੇ ਸਾਡੇ ਤੇ ਤਾਂ ਆਫਤ ਆ ਗਈ ਹੈ ਲੜਾਈ। ਸਾਨੂੰ ਨਹੀਂ ਚਾਹੀਦੀ ਲੜਾਈ ਇਸ ਦੀ ਜਿਹੜੀ ਜਿਹੜੀ ਹੈ। ਸਾਨੂੰ ਸ਼ਾਂਤੀ ਚਾਹੀਦੀ ਹੈ।
ਜੀ।
ਚਲੋ, ਉਸ ਵੇਲੇ ਵੀ ਜਵਾਬ ਮਿਲਿਆ ਸੀ, ਹੁਣ ਵੀ ਜਵਾਬ, ਹਾਂ, ਹੁਣ ਵੀ ਜਵਾਬ ਮਿਲੇਗਾ।
ਉਸ ਵੇਲੇ ਵੀ ਸ਼ਾਇਦ ਬੰਕਰ ਖਰਾਬ ਸੀਗੇ, ਮਤਲਬ ਬੰਕਰ ਅਗਲੀ ਵਾਰ ਵੀ ਤਾਂ ਨਹੀਂ ਕਿਧਰੇ ਖਰਾਬ ਰਹਿਣ ਲੱਗੇ?
ਕੋਸ਼ਿਸ਼ ਕਰਨੇ ਭਾਈ, ਕਿਉਂ ਜੀ?
ਠੀਕ। ਸੁਨੀਲ ਕੁਮਾਰ ਦੇ ਘਰ, ਜਿਸ ਦਾ ਕਿ ਬੰਕਰ ਦੀ ਸਫਾਈ ਕਰਦਿਆਂ ਹੋਇਆਂ ਕਰੰਟ ਲੱਗਣ ਨਾਲ ਕਿਹਾ ਜਾ ਰਿਹਾ ਹੈ ਕਿ ਉਸ ਨੌਜਵਾਨ ਦੀ ਜਿਹੜੀ ਕੋਈ ਤੀਹ ਬੱਤੀ ਸਾਲ ਦਾ ਨੌਜਵਾਨ ਸੀ, ਉਹਦੀ ਮੌਤ ਹੋ ਗਈ। ਇਹ ਉਸ ਦਾ ਘਰ ਹੈ ਜਿਹੜਾ ਕਿ ਬਿਲਕੁਲ ਬਾਰਡਰ ਦੇ ਬਿਲਕੁਲ ਨਜ਼ਦੀਕ ਹੈ। ਇਹ ਹਿੰਦੁਸਤਾਨ ਅਤੇ ਪਾਕਿਸਤਾਨ ਦਾ ਜਿਹੜਾ ਬਾਰਡਰ ਹੈ, ਉਹਦੇ ਬਿਲਕੁਲ ਨਜ਼ਦੀਕ ਹੈ ਔਰ ਕਿਹੜੇ ਬੰਕਰ ਦੀ ਸਫਾਈ ਕਰਦਿਆਂ ਕਰਦਿਆਂ ਇਸ ਨੌਜਵਾਨ ਦੀ ਮੌਤ ਹੋਈ, ਉਹ ਵੀ ਤੁਹਾਨੂੰ ਦਿਖਾਵਾਂਗੇ। ਪਰ ਕੁਝ ਤਸਵੀਰਾਂ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ ਕਿਉਂਕਿ ਬਾਰਡਰ ਜਿਹੜਾ ਬਿਲਕੁਲ ਨਾਲ ਹੈ ਔਰ ਨੈਸ਼ਨਲ ਸਿਕਿਉਰਿਟੀ ਦੀ ਕਰਕੇ ਅਸੀਂ ਉਹ ਬਾਰਡਰ ਦੀਆਂ ਤਸਵੀਰਾਂ ਤਾਂ ਨਹੀਂ ਦਿਖਾ ਸਕਦੇ, ਪਰ ਘਰ ਦੇ ਅੰਦਰ ਦੀ ਤਸਵੀਰ ਤੁਹਾਨੂੰ ਜ਼ਰੂਰ ਦਿਖਾਵਾਂਗੇ, ਜਿਹਦੇ ਵਿੱਚ ਕਿਸ ਤਰ੍ਹਾਂ ਦੇ ਬੰਕਰ ਦੇ ਜਿਹੜੇ ਇੱਥੇ ਬਣੇ ਹੋਏ ਨੇ। ਮੋਮਟੀਆਂ ਇਹਨਾਂ ਦੀਆਂ ਨਾ ਹੋਣ ਦੇ ਕਾਰਨ ਪਾਣੀ ਜਿਹੜਾ ਇਹਨਾਂ ਦੇ ਅੰਦਰ ਚਲਾ ਜਾਂਦਾ ਹੈ ਔਰ ਘਰਦਿਆਂ ਦਾ ਇੱਥੇ ਤੱਕ ਦਾ ਕਹਿਣਾ ਹੈ ਕਿ ਇਹਨਾਂ ਦੇ ਮਕਾਨ ਵੀ ਜਿਹੜੇ ਨੇ ਇਸ ਚੱਕਰ 'ਚ ਬੈਠਣ ਲੱਗ ਪਏ ਨੇ। ਆਓ ਤੁਹਾਨੂੰ ਦਿਖਾਉਂਦੇ ਹਾਂ ਇਹ ਬੰਕਰ। ਹਾਲਾਤ ਤੁਸੀਂ ਦੇਖੋ ਬੰਕਰਾਂ ਦੇ। ਇਹਦੇ ਵਿੱਚ ਇਸ ਵੇਲੇ ਜਿਸ ਤਰ੍ਹਾਂ ਕਿ ਕਹਿ ਰਹੇ ਨੇ, ਮੈਂ ਮੈਂ ਦੇ ਮੈਂ ਤੁਹਾਨੂੰ ਦੱਸ ਦਿਆਂ ਥੱਲੇ ਕਿ ਸਾਹਮਣੇ ਡੱਡੂ ਵਗੈਰਾ ਵੀ ਇਹਦੇ ਵਿੱਚ ਤਰ ਰਹੇ ਨੇ ਔਰ ਇੱਥੋਂ ਜਿੱਥੋਂ ਸਾਬਿਤ ਹੁੰਦਾ ਕਿ ਇਹ ਬਹੁਤ ਪੁਰਾਣਾ ਜਿਹੜਾ ਪਾਣੀ ਇਕੱਠਾ ਹੋਇਆ ਪਿਆ। ਔਰ ਇਸ ਬੰਕਰ ਦੇ ਵਿੱਚ ਤੁਸੀਂ ਦੱਸੋ ਕਿ ਅਗਰ ਖੁਦਾ ਨਾ ਖਾਸਤਾ ਕਿਤੇ ਫਾਇਰਿੰਗ ਜਾਂ ਸ਼ੈਲਿੰਗ ਸ਼ੁਰੂ ਹੋ ਜਾਵੇ ਤਾਂ ਕਿਆ ਇਹ ਪਰਿਵਾਰ ਇਸ ਬੰਕਰ ਦੇ ਵਿੱਚ ਬੈਠ ਕੇ ਆਪਣੀ ਜਾਨ ਬਚਾ ਸਕਦਾ ਸੀ? ਉਲਟਾ ਇਸ ਬੰਕਰ ਨੇ ਜਾਨ ਬਚਾਉਣੀ ਤਾਂ ਕੀ ਸੀ, ਜਾਨ ਇੱਕ ਨੌਜਵਾਨ ਦੀ ਲੈ ਲਈ ਔਰ ਉਹ ਵੀ ਉਸ
ਇਸ ਸਰਕਾਰ ਦੇ ਜ਼ਿੰਮੇਵਾਰ ਹੈ ਇਸਦਾ, ਇਸ ਬੱਚੇ ਦਾ ਸਰਕਾਰ ਜ਼ਿੰਮੇਵਾਰ ਹੈ, ਕਿਉਂਕਿ ਇਹ ਦੇਖੋ ਕਿੰਨਾ ਕਿੰਨਾ ਪਾਣੀ ਦਾ ਸੱਪ ਕੀੜਾ ਜੋ ਵਿੱਚ ਪਿਆ ਆ। ਤੇ ਤੁਸੀਂ ਦੱਸੋ ਕਿ ਗੌਰਮੈਂਟ ਨੇ ਕੀ ਕੀਤਾ ਹੈ?
ਹੂੰ
ਤੇ ਸਾਡੇ ਤੇ ਤਾਂ ਆਫਤ ਆ ਗਈ ਹੈ ਲੜਾਈ। ਸਾਨੂੰ ਨਹੀਂ ਚਾਹੀਦੀ ਲੜਾਈ ਇਸ ਦੀ ਜਿਹੜੀ ਜਿਹੜੀ ਹੈ। ਸਾਨੂੰ ਸ਼ਾਂਤੀ ਚਾਹੀਦੀ ਹੈ ਬਾਰਡਰ ਤੇ।
ਤੋ ਇਹ ਤੁਸੀਂ ਦੇਖ ਰਹੇ ਹੋ ਕਿ ਅ, ਸਾਰੇ ਇੱਥੇ ਦੇ ਜਿਹੜੇ ਨਿਵਾਸੀ ਨੇ, ਉਹ ਵੀ ਕਹਿੰਦੇ ਨੇ ਕਿ ਸਾਨੂੰ ਇਸ ਤਰ੍ਹਾਂ ਦੀਆਂ ਲੜਾਈਆਂ ਨਹੀਂ ਚਾਹੀਦੀਆਂ ਤਾਂ ਕਿ ਅਸੀਂ ਇਹੋ ਜਿਹੇ ਗੰਦੇ ਬੰਕਰਾਂ ਦੇ ਵਿੱਚ ਜਾ ਕੇ ਛੁਪ ਸਕੀਏ। ਔਰ ਤੁਸੀਂ ਦੇਖ ਰਹੇ ਹੋ ਕਿੰਨੇ ਕੀੜੇ ਮਕੌੜੇ, ਸੱਪ ਵਗੈਰਾ ਇਹਦੇ ਵਿੱਚ ਬੰਕਰ ਦੇ ਵਿੱਚ ਬਣੇ ਹੋਏ ਨੇ। ਹੁਣ ਸਰਕਾਰ ਨੂੰ ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਦਾ ਐਕਸ਼ਨ ਲੈਂਦੀ ਹੈ, ਕਿਉਂਕਿ ਇਸ ਘਰ ਦਾ ਇੱਕ ਚਿਰਾਗ, ਇਸ ਘਰ ਨੂੰ ਸੰਭਾਲਣ ਵਾਲਾ, ਇਸ ਘਰ ਨੂੰ ਖਿਲਾਉਣ ਵਾਲਾ, ਇਸ ਘਰ ਦੀ ਰੋਜ਼ੀ ਰੋਟੀ ਚਲਾਉਣ ਵਾਲਾ ਨੌਜਵਾਨ ਸੁਨੀਲ ਤਾਂ ਇਸ ਅ, ਦੁਨੀਆ ਨੂੰ ਜਿਹੜਾ ਹੈ ਉਹ ਛੱਡ ਕੇ ਚਲਾ ਗਿਆ, ਜਿਹਦੇ ਅ, ਕਰਕੇ ਹੁਣ ਇੱਕ ਘਰ ਦੇ ਜਿਹੜੇ ਮਾਤਾ ਉਹਦੀ ਪੈਰਲਾਈਜ਼ ਹੈ ਔਰ ਇੱਕ ਉਹਦੀ ਪਤਨੀ ਅਤੇ ਪਿਤਾ ਨੂੰ ਦਿਖਾਈ ਵੀ ਨਹੀਂ ਦਿੰਦਾ। ਇਹ ਪਰਿਵਾਰ ਜਿਹੜਾ ਹੁਣ ਇਸ ਵੇਲੇ ਇੱਥੇ ਰਹਿ ਚੁੱਕਾ।
ਕੱਲ ਇੱਧਰ ਮੈਂ ਅੰਦਰ ਸੁੱਤੀ ਦੀ, ਮੋਰਚੇ ਵਿੱਚ ਪਾਣੀ ਕੱਢਾ ਦੇ, ਪਤਾ ਨਹੀਂ ਕੀ ਕਰੰਟ ਵੱਜਿਆ ਤੇ ਉੱਤੇ ਕੇ ਪੂਰੇ ਹੀ ਚੀਕ ਵੱਜੀ। ਫਿਰ ਮੈਂ ਦਿਖਿਆ ਇਹਦੇ ਵੱਲ, ਫਿਰ ਕੱਢਿਆ ਮੁੜੇ ਮਾੜੇ ਬਾਹਰ, ਅੱਗੇ ਸ਼ਹਿਰ ਲਈ ਉਹ।
ਔਰ ਸਾਨੂੰ ਕੋਈ ਸਹੂਲਤ ਨਹੀਂ ਮੋਰਚੇ ਦੀ, ਨਾ ਮੂਰਤੀਆਂ ਬਣਾਈ ਦੀਆਂ ਨਾ ਕੁਛ। ਤੇ ਫਿਰ ਬੋਲਦੇ ਸਾਫ਼ ਕਰੋ, ਸਾਫ਼ ਕਰੋ। ਇੰਨਾ ਪਾਣੀ ਹੈ ਵਿੱਚ, ਕਿੰਨਾ ਸਾਫ਼ ਕਰਨਾ ਹੈ?
ਆ
ਵਿੱਚ ਬੱਤੀਆਂ ਫਿੱਟ ਕੀਤੀ ਦੀਆਂ, ਕੋਈ ਪਤਾ ਨਹੀਂ ਲੱਗਦਾ ਕਿੱਥੋਂ ਤਾਰ ਕਰੈਕ ਹੋਈ ਹੈ, ਕਿੰਨਾ ਕਰੰਟ ਲੱਗਿਆ, ਨਹੀਂ ਪਤਾ ਲੱਗਾ ਵਿੱਚ।
ਯਾਰ ਇਹ ਤੇ ਫਿਰ ਇਹ ਹਾਂ।
ਹਾਏ, ਸਾਡਾ ਇੱਕ ਇੱਕ ਵੀਰ ਹੀ, ਸਾਡੇ ਲਈ ਤੇ ਦੁਨੀਆ ਉੱਜੜ ਗਈ।
ਆਏ ਕੋਦੇ ਲਈ ਜੀਣਾ ਦੱਸੋ, ਗੌਰਮੈਂਟ ਕੀ ਖਵਾਬ
ਵਾਸਤੇ ਜੰਗ ਲੱਗੀ ਆ।
ਸਾਡੇ ਵਾਸਤੇ ਜੰਗ ਲੱਗੀ ਏ, ਸਾਡੇ ਵਾਸਤੇ ਗੋਲੇ
ਬਣਾਇਆ ਸਾਡੇ ਵਾਸਤੇ ਦੱਸੋ।
ਹਾਂ, ਇਹ ਮੇਰੀ ਨੂੰਹ ਆ ਹੈ ਆਦੇ ਹਾਂ ਨੂੰਹ ਹੈ, ਆਪੇ ਹੋਏਗਾ ਹੈ।
ਇੱਥੇ ਕੇ ਪਈਏ, ਮੋਰਚੇ 'ਚ ਕਿੰਨਾ ਵੜਨਾ ਹੈ? ਹਾਏ, ਹਾਏ, ਕਹਿ ਵਾਸਤੇ ਰਹੀ ਹੈ?
ਆਦੇ ਹਾਂ ਰੱਬਾ, ਰੱਬਾ ਮੇਰੇ ਓਏ।
ਉਹ ਕਾਹਦੇ ਵਾਸਤੇ ਰਹੇ ਨੀ, ਕਾਹਦੇ ਵਾਸਤੇ ਰਹੇ ਨੀ? ਅੱਗ ਲਾਓ ਨੀ ਮੋਰਚੇ ਕੀ, ਕਾਹਦੇ ਵਾਸਤੇ ਬਣਾਏ ਦੇ ਨੇ?
ਆਏ।
ਸਾਰੇ ਲੋਕਾਂ ਦੇ ਘਰ ਪੂਰੇ ਪਾਣੀ ਦੇ ਭਰੋਚੇ ਦੇ ਨੇ ਸਾਰੇ ਦੇ। ਕਿੱਥੇ ਵੜਨਾ ਲੋਕਾਂ ਸਾਰੇ? ਕੀ ਪਤਾ ਕੁੱਥੇ ਕੁੱਥੇ ਕਰੰਟ ਲੱਗੇ ਦੇ ਨੇ, ਕੁੱਥੇ ਕੁੱਥੇ ਨਹੀਂ।
ਪ੍ਰੋਫੈਸਰ ਸਾਹਿਬ, ਕੀ ਅ, ਰਹੇਗਾ? ਅੱਜ ਤੁਸੀਂ ਇਸ ਘਰ ਦੇ ਵਿੱਚ ਇਸ ਵੇਲੇ ਸਾਂਤਵਨਾ ਦੇਣ ਲਈ ਆਏ ਹੋ, ਹੁਣ ਕਿਵੇਂ ਦੇਖਦੇ ਹੋ? ਕਿਉਂਕਿ ਬੰਕਰਾਂ ਦੇ ਹਾਲਾਤ ਤੁਸੀਂ ਆਪ ਆਪਣੀ ਅੱਖਾਂ ਨਾਲ ਦੇਖ ਲਏ ਆ ਕਿ ਕੀ ਨੇ। ਅਗਲਾ ਕੀ ਤੁਹਾਡਾ ਰਹੇਗਾ ਕਿ ਇਸ ਪਰਿਵਾਰ ਦੀ ਕਿਸ ਤਰ੍ਹਾਂ ਹੈਲਪ ਹੋਏਗੀ?
देखो, सबसे पहले तो ये जो मतलब अम, दुर्घटना हुई है ना, ये बड़ी दुखदाई है।
ਜੀ ਜੀ ਬਿਲਕੁਲ।
ये घर का अकेला इकलौता अ, बेटा जो कमाने वाला था, सुनील कुमार जी, बिल्कुल यंग थे, जवान जवान थे, तो उनकी अ, ये एक्सीडेंटल मृत्यु हो गई है।
ਹੂੰ ਜੀ ਹੂੰ ਹੂੰ
उसका बहुत दुख है और सभी आप देख रहे हैं कि सभी परिजन बहुत परेशान हैं और घर की जो अ, इनकी हालत है वो भी कमज़ोर है, माँ बाप भी बीमार हैं।
ਬਿਲਕੁਲ।
तो फैमिली चलाना बहुत बड़ा बहुत मुश्किल है। तो बाकी ये जो अगर यहाँ इसमें कोई फॉल्ट है तो जो भी कंसर्न एजेंसी है उनसे बात करते हैं भाई ऐसा ऐसा।
ਕਿਉਂਕਿ ਫਾਲਟ ਤੋਂ ਅ, ਅ, ਮੌਕੇ ਦੇ ਸਰਪੰਚ ਵੀ ਅਤੇ ਇਲਾਕੇ ਦੇ ਲੋਕਾਂ ਨੇ ਵੀ ਮੌਕੇ ਤੇ ਹੀ ਦੱਸਿਆ ਔਰ ਸਾਹਮਣੇ ਤੁਸੀਂ ਵੀ ਦੇਖ ਰਹੇ ਹੋ ਕਿ ਵਿੱਚ ਡੱਡੂ ਦੇ ਮੱਛੀਆਂ ਪੂਰੀਆਂ ਤਰ ਤਰ ਰਹੀਆਂ ਨੇ ਔਰ ਹਾਲਾਤ ਇੰਨੇ ਮਾੜੇ ਨੇ ਕਿ ਇਹਦੇ ਉੱਪਰ ਅਗਰ ਅ, ਮੋਮਟੀ ਬਣ ਜਾਂਦੀ, ਜਿਹੜੀ ਕਿ ਸ਼ਾਇਦ ਪਲਾਨ ਵਿੱਚ ਹੋਈ ਹੋਣੀ, ਪਰ ਉਹ ਬਣੀ ਨਹੀਂ, ਕਿਉਂਕਿ ਪਿਛਲੇ ਕਾਫੀ ਅ, ਸਰਪੰਚ ਸਾਹਿਬ, ਕਿੰਨੇ ਸਾਲ ਤੋਂ ਅ, ਕਿਤਨ- ਤੁਸੀਂ ਗੁਹਾਰ ਲਗਾ ਰਹੇ ਹੋ?
हाँ देख
ਕਰੀਬ ਕਰੀਬ ਛੇ ਸਾਲ ਹੋ ਗਏ। ਤੁਸੀਂ ਛੇ ਸਾਲ ਕਿਹਾ ਸੀਗਾ।
हाँ, ਛੇ ਸੱਤ ਸਾਲ।
ਛੇ ਸਾਲ ਤੋਂ ਤੇ ਸ਼ਾਇਦ ਅ, ਸਰਕਾਰ ਵੀ ਤੁਹਾਡੀ ਹੀ ਹੈ ਸੈਂਟਰ ਦੇ ਵਿੱਚ, ਤੇ ਉਹ ਕਿਸ ਤਰ੍ਹਾਂ ਦੇਖਦੇ ਹੋ ਕਿ ਇਸ ਨੂੰ ਕਿ ਕਿਸ ਤਰ੍ਹਾਂ ਨਿਗਲੈਕਟ ਹੋ ਗਈ ਹੈ ਇੰਨੀ ਵੱਡੀ ਡਿਮਾਂਡ?
ये देखते हैं ना मतलब किस किस एजेंसी ने करवाया, कोई डिफेंस वाले ने करवाया, ਮੈਨੂੰ थोड़ा पता कर, इंक्वायरी कर लेंगे।
ਕਿਉਂਕਿ ਇਹ ਛੋਟੀ ਡਿਮਾਂਡ ਨਹੀਂ ਹੈ, ਅ, ਇਹਦੇ ਵਿੱਚ ਅ, ਲੋਕਾਂ ਦੀ ਜਾਨ ਦਾ ਖਤਰਾ ਸੀਗਾ, ਖਤਰਾ ਸੀ ਔਰ ਜਾਨ ਚਲੀ ਵੀ ਗਈ।
हाँ, नहीं नहीं,
ਹੁਣ ਅੱਗੇ ਇਹਦਾ ਕੀ ਸਟੈਪ ਲਓਗੇ? ਕਿਸ ਤਰ੍ਹਾਂ ਉਸ ਏਜੰਸੀ ਨੂੰ ਤੁਸੀਂ ਕਰੋਗੇ ਟਰੀਟ?
हम <clears throat> उनसे इंक्वायरी करते हैं, पूछताछ करते हैं भाई ऐसा जो रिक्वायर्ड था स्ट्रक्चर उसे पूरा कंप्लीट क्यों नहीं हुआ, मतलब बीच में क्यों छोड़ दिया।
ਹੂੰ ਪੂਰਾ ਕਿਉਂ ਨਹੀਂ ਕੀਤਾ ਗਿਆ? ਹੂੰ
वो बीच में छोड़ने की वजह से ही तो ये सारा मामला कारण बना।
ਹੂੰ
तो उनसे भी बात करेंगे और बाकी फैमिली के सपोर्ट के लिए जो भी रिलीफ होगा वो हम पूरी कोशिश करेंगे।
ਕਿਉਂਕਿ ਹਜੇ ਤੱਕ ਸ਼ਾਇਦ ਬੰਕਰ ਜਿਹੜੇ ਅੰਦਰ ਤੁਸੀਂ ਅਗਰ ਦੇਖੋ, ਵੈਸੇ ਜਾ ਤਾਂ ਸਕਦਾ ਨਹੀਂ ਬੰਦਾ, ਪਰ ਸਾਹਮਣੇ ਦਿਖਾਈ ਦੇ ਰਿਹਾ ਕਿ ਅੰਦਰੋਂ ਹਜੇ ਪਲਸਤਰ ਵੀ ਨਹੀਂ ਹੋਏ ਨੇ,
हम्म, हाँ।
ਤੋਂ ਪਾਣੀ ਥੱਲੋਂ ਵੀ ਰਿਸ ਰਿਹਾ ਤੇ ਉੱਪਰੋਂ ਵੀ ਜਾ ਰਿਹਾ।
चलो ये मैं मुझे पता करना है ये किस एजेंसी ने करवाया और उनसे हम ज़रूर ये गुहार लगाएंगे कि ये ऐसा क्यों है।
ਹੂੰ
ये नहीं कि इसी जगह पे और भी कहीं यहाँ बंकर बने हैं और बहुत बहुत सारी जगह ऐसी हैं जहाँ पे इस तरह के एक्सीडेंटल केसेस आए हैं।
ਬਿਲਕੁਲ ਬਿਲਕੁਲ। ਹੂੰ
कहीं सांप ने काट लिया, कहीं मतलब छत गिर गया, कहीं तो ये ऐसी चीज़ें देखने को मिली हैं।
ਹੂੰ ਹੂੰ
तो ये दोबारा रिपीट ना हो इसके लिए हम जो कंसर्न लोग हैं उनसे हम बात करेंगे कि ऐसा ना हो।
तो उम्मीद है ਕਿ ਜਲਦੀ ਇਹ ਅ, ਕਰਵਾਏ ਜਾਣਗੇ।
यस,
ਤੋ ਫਿਲਹਾਲ ਜੋ ਟੈਂਸ ਟੈਨਸ਼ਨ ਇਸ ਵੇਲੇ ਚੱਲ ਰਹੀ ਹੈ ਇੰਡੋ ਪਾਕ ਬਾਰਡਰ ਤੇ, ਹੁਣ ਇਸ ਵੇਲੇ ਤੁਸੀਂ ਕੀ ਸੁਝਾਅ ਦਿੰਦੇ ਹੋ ਇਹਨਾਂ ਲੋਕਾਂ ਨੂੰ ਕਿ ਕਿੱਥੇ ਜਾ ਕੇ ਰਹਿਣ?
वो तो एडमिनिस्ट्रेशन की तरफ से मतलब सेफर जो लोकेशंस हैं उन्होंने आइडेंटिफाई की है।
ਹੂੰ
अगर कोई ऐसे हालात बनते हैं, घर छोड़ने की नौबत आती है, तो वहाँ सेफर जगहों पे हम मतलब पूरी एडमिनिस्ट्रेशन लगी हुई है इसके लिए, पूरी तैयारी है, वहाँ रह सकते हैं।
ਹੂੰ ਹੂੰ
वहाँ इनका खाने पीने का बंदोबस्त और दवा दवारू का भी बंदोबस्त वहाँ किया हुआ है। तो वैसे तो हम चाहते हैं कि ऐसा ना हो जिससे लोग डिस्टर्ब हों, क्योंकि ये कोई अच्छी अच्छी बात नहीं है।
ਹੂੰ ਬਿਲਕੁਲ।
लेकिन फिर भी क्योंकि पहले भी यहाँ ऐसी वारदातें होती रही हैं, पाकिस्तान की तरफ से यहाँ लोग डिस्टर्ब रहे हैं, तो हम तो यही उम्मीद करते हैं कि ਬਾਜ਼ ਆਣਾ ਨਹੀਂ,
ਹੂੰ ਕਿਉਂਕਿ ਪਾਕਿਸਤਾਨ ਨੇ ਤੇ ਆਪਣੀਆਂ ਹਰਕਤਾਂ ਤੋਂ ਬਾਜ਼ ਆਉਣਾ ਨਹੀਂ, ਤੇ ਜੇ ਉਹਨੇ ਬਾਜ਼ ਨਹੀਂ ਆਉਣਾ ਤੇ ਕਮ ਸੇ ਕਮ ਅਸੀਂ ਆਪਣਾ ਸੁਧਾਰ ਕਰ ਲਈਏ ਤੇ ਜ਼ਿਆਦਾ ਵਧੀਆ ਰਹੇਗਾ।
हाँ सुधार कर लें।
चलो, वैसे चौदह के बाद तो काफ़ी शांति थी, खासकर हमारे इस बॉर्डर में कोई इस, इस तरह की वारदात नहीं होती थी।
ਇਹ ਪੁਲਵਾਮਾ ਦੇ ਟਾਈਮ ਵੀ ਇਸ ਤਰ੍ਹਾਂ ਹੋਇਆ ਸੀ?
हाँ, पुलवामा के टाइम इस तरह।
ਜੀ।
ਚਲੋ, ਉਸ ਵੇਲੇ ਵੀ ਜਵਾਬ ਮਿਲਿਆ ਸੀ, ਹੁਣ ਵੀ ਜਵਾਬ।
ਉਸ ਵੇਲੇ ਵੀ ਸ਼ਾਇਦ ਬੰਕਰ ਖਰਾਬ ਸੀਗੇ।
ਹਾਂ, ਹੁਣ ਵੀ ਜਵਾਬ ਮਿਲੇਗਾ।
ਮਤਲਬ ਬੰਕਰ ਅਗਲੀ ਵਾਰ ਵੀ ਤਾਂ ਨਹੀਂ ਕਿਧਰੇ ਖਰਾਬ ਰਹਿਣ ਲੱਗੇ?
<laughs> ਕੋਸ਼ਿਸ਼ ਕਰਨੇ ਭਾਈ, ਕਿਉਂ ਜੀ?
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
Thank you, thank
ਚੁੱਕਿਆ ਹੈ। ਉਮੀਦ ਕਰਦੇ ਹਾਂ ਕਿ ਸਰਕਾਰ ਇਹਨਾਂ ਦੇ ਉੱਤੇ ਕੁਛ ਨਾ ਕੁਛ ਸੰਗਿਆਨ ਲਏਗੀ। ਇਹ ਸਿਰਫ ਇੱਕ ਬੰਕਰ ਦੀ ਗੱਲ ਨਹੀਂ, ਜਿਸ ਤਰੀਕੇ ਦੇ ਨਾਲ ਇੱਥੇ ਦੇ ਸਰਪੰਚ ਅਤੇ ਹੋਰ ਅ, ਪਤਵੰਤੇ ਸੱਜਣਾ ਨੇ ਦੱਸਿਆ ਕਿ ਇਸ ਤਰ੍ਹਾਂ ਦੇ ਕਈ ਬੰਕਰ ਨੇ, ਕਰੀਬ ਇਸੇ ਪਿੰਡ ਦੇ ਵਿੱਚ ਵੀਹ ਪੱਚੀ ਦੇ ਕਰੀਬ ਬੰਕਰ ਨੇ ਜਿਹੜੇ ਕਿ ਇਸੇ ਤਰ੍ਹਾਂ ਪਾਣੀ ਦੇ ਨਾਲ ਭਰੇ ਹੋਏ ਨੇ। ਉਮੀਦ ਹੁਣ ਦੇਖਣਾ ਇਹ ਹੋਵੇਗਾ ਕਿ ਇਹਨਾਂ ਵੀਹ ਪੱਚੀ ਬੰਕਰਾਂ ਨੂੰ ਸਾਫ਼ ਕਰਨ ਦੇ ਵਿੱਚ ਸਰਕਾਰ ਕਿਵੇਂ ਅ, ਇਹਨਾਂ ਪਬਲਿਕ ਦਾ ਸਾਥ ਦਿੰਦੀ ਹੈ, ਔਰ ਅਗਰ ਸਾਥ ਦਿੰਦੀ ਹੈ ਤਾਂ ਕਿਆ ਮੁੜ ਕੇ ਇਹਨਾਂ ਬੰਕਰਾਂ ਦੇ ਵਿੱਚ ਪਾਣੀ ਆਵੇਗਾ? ਫਿਰ ਕਿਤੇ ਇਸ ਤਰ੍ਹਾਂ ਦੀ ਬਾਰਡਰ ਤੇ ਟੈਨਸ਼ਨ ਹੋਵੇ ਤਾਂ ਇਹ ਲੋਕੀ ਕਿੱਥੇ ਜਾਣਗੇ? ਤੋ ਇਸ ਕਰਕੇ ਇਹ ਪਰਿਵਾਰ ਦਿਖਾਣਾ ਤੁਹਾਨੂੰ ਬੜਾ ਜ਼ਰੂਰੀ ਸੀ। ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਘਰ ਦੇ ਵਿੱਚ ਮਾਤਮ ਦਾ ਮਾਹੌਲ ਹੈ ਔਰ ਉਮੀਦ ਕਰਦੇ ਹਾਂ ਕਿ ਸਰਕਾਰ ਜਿਹੜੀ ਹੈ ਉਹ ਇਸ ਘਰ ਦੇ ਵੱਲ ਜਿਹੜਾ ਹੈ ਆਪਣਾ ਧਿਆਨ ਜ਼ਰੂਰ ਲਿਆਏਗੀ, ਤਾਂ ਜੋ ਇਸ ਘਰ ਦਾ ਅ, ਜਿਹੜਾ ਚਿਰਾਗ ਚਲਾ ਗਿਆ ਹੈ ਉਸ ਦਾ ਅ, ਭਰਪਾਈ ਤਾਂ ਨਹੀਂ ਕਰ ਸਕਦੇ, ਪਰ ਕਮ ਸੇ ਕਮ ਇਸ ਪਰਿਵਾਰ ਦੇ ਬਾਰੇ ਸੋਚਿਆ ਜਾਏ ਤਾਂ ਕਿ ਇਹਨਾਂ ਦੀ ਆਉਣ ਵਾਲੀ ਜ਼ਿੰਦਗੀ ਜਿਹੜੀ ਹੈ ਉਹ ਸਹੀ ਤਰੀਕੇ ਦੇ ਨਾਲ ਚੱਲ ਸਕੇ। ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਧੰਨਵਾਦ।